ਉੱਚੇ ਟਿੱਬੇ ਮੈਂ ਆਟਾ ਪੀਂਹਦੀ, ਉੱਚੇ ਟਿੱਬੇ ਮੈਂ ਆਟਾ ਪੀਂਹਦੀ, ਉੱਪਰੋਂ ਲੰਘ ਗਿਆ ਕੋਗੜ ਨਾਲ ਪਿਹਾ ਦੇਵੇ, ਮੈਂ ਨਿਆਣੀ ਤੂੰ ਚੋਬਰ ਨਾਲ ਪਿਹਾ ਦੇਵੇ, ਮੈਂ ਨਿਆਣੀ ਤੂੰ ਚੋਬਰ ਨਾਲ ਪਿਹਾ ਦੇਵੇ। ਉੱਚੇ ਟਿੱਬੇ ਮੇਰੀ ਬੋਤੀ ਰਹਿੰਦੀ, ਉੱਚੇ ਟਿੱਬੇ ਮੇਰੀ ਬੋਤੀ ਰਹਿੰਦੀ, ਨੀਵੇਂ ਆ ਕੇ ਬਹਿੰਦੀ ਬੋਲ ਸ਼ਰੀਕਾਂ ਦੇ, ਨਰਮ ਕਾਲਜੇ ਸਹਿੰਦੀ ਬੋਲ ਸ਼ਰੀਕਾਂ ਦੇ, ਨਰਮ ਕਾਲਜੇ ਸਹਿੰਦੀ ਬੋਲ ਸ਼ਰੀਕਾਂ ਦੇ। ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਧਾਗੇ ਭੁੱਲ ਗਈ ਚਾਰ, ਇੱਕ ਮੇਰੀ ਨਣਦ ਬੁਰੀ ਨਣਦੋਈਆ ਥਾਣੇਦਾਰ, ਇੱਕ ਮੇਰੀ ਨਣਦ ਬੁਰੀ ਨਣਦੋਈਆ ਥਾਣੇਦਾਰ, ਇੱਕ ਮੇਰੀ ਨਣਦ ਬੁਰੀ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ ਗਿਆ ਕੌਲ, ਮੁੰਡੇ ਦਾ ਮੈਂ ਨਾਂ ਭੁੱਲ ਗਈ, ਉੱਠਣ ਕਲੇਜੇ ਹੌਲ, ਮੁੰਡੇ ਦਾ ਮੈਂ ਨਾਂ ਭੁੱਲ ਗਈ, ਉੱਠਣ ਕਲੇਜੇ ਹੌਲ, ਮੁੰਡੇ ਦਾ ਮੈਂ ਨਾਂ ਭੁੱਲ ਗਈ। ਕੋਰੇ ਕੋਰੇ ਕੁੱਜੇ ਵਿੱਚ ਮਿਰਚਾਂ ਮੈਂ ਰਗੜਾ, ਕੋਰੇ ਕੋਰੇ ਕੁੱਜੇ ਵਿੱਚ ਮਿਰਚਾਂ ਮੈਂ ਰਗੜਾ, ਭਾਈ ਜੀ ਦੀ ਅੱਖ ਵਿੱਚ ਪਾ ਦਿੰਨੀ ਆਂ, ਕੁੰਡ ਕੱਢਣ ਦੀ ਰੜਕ ਮੁਕਾ ਦਿੰਨੀ ਆਂ, ਕੁੰਡ ਕੱਢਣ ਦੀ ਰੜਕ ਮੁਕਾ ਦਿੰਨੀ ਆਂ, ਨੀ ਕੁੰਡ ਕੱਢਣ ਦੀ ਰੜਕ ਮੁਕਾ ਦਿੰਨੀ ਆਂ। ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆਂ, ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਤੂੰ ਵੀ ਜਦੋਂ ਸਾਡੇ ਘਰ ਅੱਗ ਲੈਣ ਆਏਂਗੀ, ਤੂੰ ਵੀ ਜਦੋਂ ਸਾਡੇ ਘਰ ਅੱਗ ਲੈਣ ਆਏਂਗੀ, ਅਸੀਂ ਵੀ ਕਾਲਜਾ ਠਾਰਾਂਗੇ, ਨੀ ਤੇਰੀ ਚੱਪਣੀ ਵਗਾ ਕੇ ਮਾਰਾਂਗੇ, ਨੀ ਤੇਰੀ ਚੱਪਣੀ ਵਗਾ ਕੇ ਮਾਰਾਂਗੇ, ਨੀ ਤੇਰੀ ਚੱਪਣੀ ਵਗਾ ਕੇ ਮਾਰਾਂਗੇ।